ਕਾਂਗਰਸ ਚੋਣ ਪ੍ਰਚਾਰ ਕਮੇਟੀ ਪੰਜਾਬ ਦੇ ਚੇਅਰਮੈਨ ਰਾਣਾ ਕੇਪੀ ਸਿੰਘ ਦਾ ਅੱਜ ਪਠਾਨਕੋਟ ਪਹੁੰਚਣ ਤੇ ਚੌਧਰੀ ਅ, ਰਾਜੇਸ਼ਵਰ ਸਿੰਘ, ਅਵਤਾਰ ਸਿੰਘ ਬਬਲੂ ਅਤੇ ਤਮਾਮ ਕਾਂਗਰਸੀ ਅ, ਆਗੂਆਂ ਦੇ ਵੱਲੋਂ ਜਿਹੜਾ ਹੈ ਫੁੱਲਾਂ ਦੇ ਹਾਰ ਪਵਾ ਕੇ ਸਵਾਗਤ ਕੀਤਾ ਗਿਆ। ਤੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਅਤੇ ਚੋਣ ਪ੍ਰਚਾਰ ਕਮੇਟੀ ਦੇ ਚੇਅਰਮੈਨ ਰਾਣਾ ਕੇਪੀ ਸਿੰਘ ਨੇ ਕਿਹਾ ਕਿ ਸੁਖਜਿੰਦਰ ਰੰਧਾਵਾ ਗੁਰਦਾਸਪੁਰ ਤੋਂ ਭਾਰੀ ਵੋਟਾਂ ਨਾਲ ਜਿੱਤਣਗੇ। ਸੋਮਵਾਰ ਨੇਤਾਵਾਂ ਵਿੱਚ ਸ਼ਾਮਿਲ ਨੇ ਉਹ ਤੇ ਉਪ ਮੁੱਖ ਮੰਤਰੀ ਰਹਿੰਦਿਆਂ ਉਹਨਾਂ ਨੇ ਪੂਰੇ ਲੋਕ ਸਭਾ ਹਲਕੇ ਵਿੱਚ ਕਈ ਵਿਕਾਸ ਕਾਰਜ ਕੀਤੇ ਨੇ। ਉਹਨਾਂ ਕਿਹਾ ਹੈ ਕਿ ਰਾਹੁਲ ਗਾਂਧੀ ਦੀ ਅਗਵਾਈ ਵਿੱਚ ਦੇਸ਼ ਵਿੱਚ ਗੱਠਜੋੜ ਦੀ ਅ, ਸਰਕਾਰ ਬਣਨ ਜਾ ਰਹੀ ਹੈ, ਗੱਠਜੋੜ ਤੋਂ ਬਾਅਦ ਸਰਕਾਰ ਜਿਹੜੀ ਹੈ ਉਹ ਬਣੇਗੀ। ਤੇ ਉਹਨਾਂ ਕਿਹਾ ਹੈ ਕਿ ਅੱਜ ਦੇਸ਼ ਬਦਲਾਵ ਚਾਹੁੰਦਾ ਹੈ ਅਤੇ ਇਸ ਵਾਰ ਦਿੱਲੀ ਵਿੱਚ ਭਾਰਤ ਗੱਠਜੋੜ ਦੀ ਸਰਕਾਰ ਬਣੇਗੀ। ਉਹਨਾਂ ਕਿਹਾ ਕਿ ਅੱਜ ਮਹਿੰਗਾਈ ਦਾ ਸੰਕਟ ਜਿਹੜਾ ਹੈ ਉਸ ਤੋਂ ਲੋਕ ਪਰੇਸ਼ਾਨ ਨੇ, ਲੋਕ ਹਰ ਵਰਗ ਦੇ ਲੋਕ ਜਿਹੜੇ ਗਰੀਬ ਲੋਕ ਨੇ ਮਹਿੰਗਾਈ ਤੋਂ ਕਾਫੀ ਪਰੇਸ਼ਾਨ ਨੇ, ਜਿਸ ਦੇ ਕਾਰਨ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਉਹ ਕਾਂਗਰਸ ਦੀ ਹੀ ਸਰਕਾਰ ਬਣਾਉਣਗੇ। ਰਾਣਾ ਨੇ ਕਿਹਾ ਕਿ ਪੰਜਾਬ ਅ, ਪ੍ਰਧਾਨ ਰਾਜਾ ਵੜਿੰਗ ਅਤੇ ਸੀਐਲਪੀ ਆਗੂ ਪ੍ਰਤਾਪ ਬਾਜਵਾ ਦੀ ਅਗਵਾਈ ਵਿੱਚ ਪੰਜਾਬ ਵਿੱਚ ਕਾਂਗਰਸ ਹੋਰ ਮਜ਼ਬੂਤ ਹੋਈ ਹੈ ਅਤੇ ਉਹਨਾਂ ਦੀ ਅਗਵਾਈ ਵਿੱਚ ਕਾਂਗਰਸ ਪੰਜਾਬ ਵਿੱਚ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਕੇਂਦਰ ਵਿੱਚ ਸਰਕਾਰ ਬਣਾਏਗੀ। ਜਦਕਿ ਯੁਵਰਾਜ ਸਿੰਘ ਨੇ ਇਸ ਤੇ ਸਵਾਲ ਖੜੇ ਕੀਤੇ ਪੰਜਾਬ ਸਰਕਾਰ ਤੇ ਕਿਹਾ ਕਿ ਲੋਕਾਂ ਨੇ ਵੱਡੀਆਂ ਉਮੀਦਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ, ਪਰ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੈ ਅਤੇ ਲੋਕ ਇਸ ਵਾਰ ਕੇਂਦਰ ਵਿੱਚ ਗੱਠਜੋੜ ਦੀ ਸਰਕਾਰ ਬਣਾਉਣਗੇ ਅਤੇ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਜਿਹੜੇ ਉਹਨਾਂ ਨੂੰ ਭਾਰੀ ਅ, ਬਹੁਮਤ ਦੇ ਨਾਲ ਜਿਤਾਉਣਗੇ।
ਇਹਨੇ ਪੰਜਾਬ ਕਾਂਗਰਸ ਕਮੇਟੀ ਦੀ ਕੰਪੇਨ ਕਮੇਟੀ ਦਾ ਚੇਅਰਮੈਨ ਵੀ ਤੁਹਾਨੂੰ ਲਗਾਇਆ ਗਿਆ। ਕਿਸ ਤਰ੍ਹਾਂ ਦਾ ਓਵਰਆਲ ਜਿਹੜੀ ਕੰਪੇਨਿੰਗ ਚੱਲ ਰਹੀ ਹੈ ਔਰ ਪੰਜਾਬ ਦੇ ਕੀ ਆਬਜ਼ਰਵੇਸ਼ਨ ਤੁਹਾਡੀ ਹੁੰਦੀ?
ਪੰਜਾਬ ਕਾਂਗਰਸ ਦੀ ਜਿਹੜੀ ਕੈਂਪੇਨਿੰਗ ਹੈ, ਬਾਕੀ ਤਮਾਮ ਪਾਰਟੀਆਂ ਨਾਲੋਂ ਬਿਹਤਰ ਹੈ ਔਰ ਅਸੀਂ ਅੱਗੇ ਹੈ। ਉਹਦਾ ਕਾਰਨ ਇਹ ਹੈ ਕਿ ਸੂਬੇ ਦੇ ਅੰਦਰ ਜਿਹੜਾ ਅੱਜ ਵਾਤਾਵਰਣ ਹੈ, ਉਹ ਕਾਂਗਰਸ ਪੱਖੀ ਹੈ। ਉਹਦਾ ਵੀ ਅੱਗੇ ਕਾਰਨ ਹੈ ਕਿ ਅੱਜ ਦੇਸ਼ ਦੇ ਅੰਦਰ ਬੁਨਿਆਦੀ ਤੌਰ ਪਰ ਦੋ ਵਿਚਾਰਧਾਰਾ ਦੀ ਲੜਾਈ ਹੈ। ਇੱਕ ਵਿਚਾਰਧਾਰਾ ਜਿਹਦੇ ਲੀਡਰ ਨਰਿੰਦਰ ਮੋਦੀ ਜੀ ਹੈ ਔਰ ਦੂਜੀ ਵਿਚਾਰਧਾਰਾ ਜਿਹਦੇ ਨੇਤਾ ਰਾਹੁਲ ਗਾਂਧੀ ਜੀ ਹੈ। ਇੱਕ ਵਿਚਾਰਧਾਰਾ ਐਕਸਕਲੂਸਿਵਨੈਸ ਦੀ ਗੱਲ ਕਰਦੀ ਹੈ, ਤੋੜਨ ਦੀ ਗੱਲ ਕਰਦੀ ਹੈ ਲੋਕਾਂ ਨੂੰ ਵੰਡਣ ਦੀ ਗੱਲ ਕਰਦੀ ਹੈ, ਜ਼ਾਤਾਂ ਦੀ ਗੱਲ ਕਰਦੀ ਹੈ, ਧਰਮਾਂ ਦੀ ਗੱਲ ਕਰਦੀ ਹੈ, ਇਲਾਕੇ ਦੀ ਗੱਲ ਕਰਦੀ ਹੈ, ਬੋਲੀ ਦੀ ਗੱਲ ਕਰਦੀ ਹੈ, ਖਾਣ ਪੀਣ ਦੀ ਗੱਲ ਕਰਦੀ ਹੈ, ਕੀ ਪਹਿਨਣਾ ਚਾਹੀਦਾ ਇਹਦੀ ਗੱਲ ਕਰਦੀ ਹੈ, ਔਰ ਇਹਨਾਂ ਤਮਾਮ ਚੀਜ਼ਾਂ ਦੇ ਨਾਂ ਤੇ ਜਿਹੜਾ ਸਮਾਜਿਕ ਤਾਣਾ ਬਾਣਾ ਦੇਸ਼ ਦਾ, ਉਹ ਉਹਨਾਂ ਲੋਕਾਂ ਨੇ ਤੋੜਿਆ, ਭਾਈਚਾਰਾ ਤੋੜਿਆ। ਔਰ ਜਿਹਦੀ ਸਭ ਤੋਂ ਘਿਨਾਉਣੀ ਜਿਹੜੀ ਤਸਵੀਰ ਹੈ, ਉਹ ਮਨੀਪੁਰ ਦੀ ਹੈ। ਜੋ ਮਨੀਪੁਰ 'ਚ ਹੋਇਆ, ਮੈਨੂੰ ਜਾਣ ਦਾ ਮੌਕਾ ਮਿਲਿਆ, ਮੈਂ ਇੰਫਾਲ ਗਿਆ, ਉੱਥੇ ਕੁਕੀਜ਼ ਨੂੰ ਵੀ ਮਿਲੇ, ਮੈਟੀਜ਼ ਨੂੰ ਵੀ ਮਿਲੇ, ਜਿਹੜੇ ਨਾਗਾ ਉਹਨਾਂ ਨੂੰ ਵੀ ਮਿਲੇ। ਸਾਰਿਆਂ ਨੂੰ ਮਿਲਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਉੱਥੇ ਜੋ ਕੁਝ ਵੀ ਹੋਇਆ, ਉਹ ਇਸ ਗੱਲ ਦਾ ਨਤੀਜਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ। ਇੱਕ ਪਾਸੇ ਉਹ ਨੇ, ਦੂਜੇ ਪਾਸੇ ਰਾਹੁਲ ਗਾਂਧੀ ਜੀ ਹੈ, ਜਿਨ੍ਹਾਂ ਨੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਲੋਕਾਂ ਨੂੰ ਜੋੜਨ ਦਾ ਨਾਅਰਾ ਦੇ ਕੇ, ਜੋੜੋ ਜੋੜੋ ਦੀ ਗੱਲ ਕਰਕੇ ਮੁਹੱਬਤ ਵੰਡਣ ਦੀ ਗੱਲ ਕੀਤੀ, ਮੁਹੱਬਤ ਦੀ ਦੁਕਾਨ ਦੀ ਗੱਲ ਕੀਤੀ, ਲੋਕਾਂ ਦੀਆਂ ਸਾਂਝਾਂ ਮਜ਼ਬੂਤ ਕਰਨ ਦੀ ਗੱਲ ਕੀਤੀ, ਦੇਸ਼ ਦਾ ਜਿਹੜਾ ਸਮਾਜਿਕ ਤਾਣਾ ਬਾਣਾ ਹੈ ਉਹਨੂੰ ਵੀ ਹੋਰ ਮਜ਼ਬੂਤ ਕਰਨ ਦੀ ਗੱਲ ਕੀਤੀ। ਸੋ ਮੇਰਾ ਕਹਿਣ ਦਾ ਮਤਲਬ, ਦੋ ਵਿਚਾਰਧਾਰਾ, ਦੋ ਲੀਡਰ ਹੈ, ਦੋ ਰਾਜਨੀਤਿਕ ਪਾਰਟੀਆਂ ਹੈ। ਬਾਕੀ ਉਹਨਾਂ ਪਾਰਟੀਆਂ ਦੇ ਨਾਲ ਕੁਝ ਜਿਹਦੀ ਅਗਵਾਈ ਬੀਜੇਪੀ ਕਰਦੀ ਹੈ, ਕੁਝ ਲੋਕ ਦੇਸ਼ ਦੇ ਐਨਡੀਏ ਦੇ ਨਾਲ ਨੇ, ਔਰ ਬਹੁਤ ਸਾਰੇ ਲੋਕ ਜਿਹੜੇ ਰਾਹੁਲ ਗਾਂਧੀ ਜੀ, ਇੰਡੀਅਨ ਨੈਸ਼ਨਲ ਕਾਂਗਰਸ ਔਰ ਜਿਹੜਾ ਇੰਡੀਆ ਗੱਠਜੋੜ ਹੈ ਉਹਦੇ ਨਾਲ ਨੇ। ਸੋ ਅਸੀਂ ਤੁਹਾਡੇ ਰਾਹੀਂ ਗੈਰਤਮੰਦ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਸਿਰਫ ਵੋਟਾਂ ਦੀ ਰਾਜਨੀਤੀ ਖਾਤਰ ਸਾਰੇ ਮੁਲਕ ਨੂੰ ਵੰਡਿਆ, ਲੋਕਾਂ ਨੂੰ ਤੋੜਿਆ, ਸਮਾਜ ਨੂੰ ਲੀਰੋ ਲੀਰ ਕੀਤਾ, ਤੇ ਹੁਣ ਉਹ ਜਿਹੜੀ ਧਰੁਵੀਕਰਨ ਦੀ ਰਾਜਨੀਤੀ ਹੈ, ਪੋਲਰਾਈਜੇਸ਼ਨ ਦੀ ਰਾਜਨੀਤੀ ਹੈ, ਕੇਵਲ ਤੇ ਕੇਵਲ ਵੋਟਾਂ ਲਈ ਉਹ ਲੈ ਕੇ ਹੁਣ ਪੰਜਾਬ ਦੇ ਦਰਵਾਜ਼ੇ ਤੇ ਖੜੇ ਹੈ। ਔਰ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਪੰਜਾਬ ਦੇ ਲੋਕਾਂ ਨੂੰ ਵੀ ਜ਼ਾਤਾਂ ਧਰਮਾਂ ਦੇ ਨਾਂ ਤੇ ਵੰਡਿਆ ਜਾਏ। ਅਸੀਂ ਤਮਾਮ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਸਾਰੇ ਇਕੱਠੇ ਹੋ ਕੇ ਇਹ ਜਿਹੜਾ ਵਰਤਾਰਾ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵਰਤਾਣਾ ਚਾਹੁੰਦੀ ਹੈ, ਇਹਨੂੰ ਰੋਕੀਏ, ਹਰ ਹੀਲੇ ਰੋਕੀਏ, ਔਰ ਅਸੀਂ ਯਤਨ ਕਰੀਏ ਕਿ ਮੁਲਕ ਦੇ ਨਕਸ਼ੇ ਦੇ ਅੰਦਰ ਇੱਕ ਕਸ਼ਮੀਰ ਹੋਰ ਨਾ ਬਣੇ। ਸੋ ਮੇਰਾ ਕਹਿਣ ਦਾ ਮਤਲਬ ਕਿ ਇਹ ਜਿਹੜਾ ਪੰਜਾਬ ਨੂੰ ਧਰਮ ਦੇ ਨਾਂ ਤੇ ਵੰਡਣ ਦੀ ਜਿਹੜੀ ਕੋਸ਼ਿਸ਼ ਹੈ, ਕਾਂਗਰਸ ਪਾਰਟੀ ਪੂਰੀ ਤਨਦੇਹੀ ਨਾਲ ਪੂਰੀ ਸ਼ਿੱਦਤ ਦੇ ਨਾਲ ਇਹ ਤੋਂ ਖਿਲਾਫ ਲੜੇਗੀ। ਕਾਂਗਰਸ ਪਾਰਟੀ ਨੇ ਜਦ ਪੰਜਾਬ ਦੇ ਅਮਨ ਨੂੰ ਅੱਗ ਲੱਗੀ ਸੀ, ਵੱਡੀਆਂ ਕੁਰਬਾਨੀਆਂ ਦਿੱਤੀਆਂ। ਕਾਂਗਰਸ ਪਾਰਟੀ ਨੇ ਅੱਗੇ ਹੋ ਕੇ ਪੰਜਾਬ ਦੀ ਰਾਖੀ ਕੀਤੀ। ਖੁਸ਼ਹਾਲ ਪੰਜਾਬ ਬਣਾਉਣ ਵਾਸਤੇ, ਇੱਕ ਭਾਈਚਾਰਕ ਸਾਂਝ ਵਾਲਾ ਪੰਜਾਬ ਬਣਾਉਣ ਵਾਸਤੇ ਕਾਂਗਰਸ ਪਾਰਟੀ ਹਮੇਸ਼ਾ ਮੋਹਰੀ ਰਹੀ ਹੈ। ਪੰਜਾਬੀਆਂ ਨਾਲ ਬਹੁਤ ਸਾਰੇ ਵਾਅਦੇ ਕਰਕੇ ਇਹ ਸੱਤਾ ਚ ਆਈ ਸੀ। ਇਹ ਤਾਂ ਕਹਿੰਦੇ ਸੀ, ਬੀਬੀਆਂ ਨੂੰ ਲਾਰਾ ਲਾਇਆ, ਤੁਹਾਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਪਰ ਮੰਥ ਦਿਆ ਕਰਾਂਗੇ। ਇਸ ਤੋਂ ਇਲਾਵਾ ਇਹਨਾਂ ਨੇ ਵੀਆਈਪੀ ਕਲਚਰ ਨੂੰ ਖਤਮ ਕਰਨ ਦੀ ਗੱਲ ਕੀਤੀ। ਇਹਨਾਂ ਨੇ ਇੱਦਾਂ ਦੀਆਂ ਵੀ ਕੁਝ ਗੱਲਾਂ ਕੀਤੀਆਂ ਕਿ ਪੋਲਿਟਿਕਸ ਦੇ ਵਿੱਚ ਐਥਿਕਸ ਹੋਣੀ ਚਾਹੀਦੀ, ਪੋਲਿਟਿਕਸ ਦੇ ਵਿੱਚ ਮੋਰੈਲਿਟੀ ਹੋਣੀ ਚਾਹੀਦੀ। ਇਹਨਾਂ ਤਮਾਮ ਚੀਜ਼ਾਂ ਨੂੰ ਸੁਣ ਕੇ, ਇਹਨਾਂ ਤਮਾਮ ਚੀਜ਼ਾਂ ਤੇ ਭਰੋਸਾ ਕਰਕੇ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ। ਪਰ ਪਿਛਲੇ ਦੋ ਸਾਲ ਦੇ ਅੰਦਰ, ਮੈਨੂੰ ਤੁਹਾਡੇ ਪਠਾਨਕੋਟ ਦਾ ਪਤਾ ਨਹੀਂ, ਪਰ ਬਾਕੀ ਸਾਰੇ ਪੰਜਾਬ ਦੇ ਅੰਦਰ ਜੋ ਪ੍ਰੋਜੈਕਟ, ਜੋ ਸ਼ੁਰੂਆਤ ਕਾਂਗਰਸ ਨੇ ਕੀਤੀ ਸੀ, ਉਹ ਜਿਹੜੀ ਸਾਰੀ ਜਿਹੜੀ ਹੈ ਠੱਪ ਪਈ ਹੈ। ਜੇ ਕਿਤੇ ਪੁਲ ਬਣਦਾ ਸੀ, ਉਹ ਵੀ ਉੱਥੇ ਰੁਕ ਗਿਆ। ਜੇ ਕਿਤੇ ਸੜਕ ਬਣਦੀ ਸੀ, ਉਹ ਵੀ ਉੱਥੇ ਰੁਕ ਗਈ। ਕਿਸੇ ਵੀ ਕਿਸਮ ਦਾ ਜੇ ਕੋਈ ਕੰਮ ਚੱਲਦਾ ਸੀ, ਉਹ ਵੀ ਬੰਦ ਹੋ ਗਿਆ। ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਜਿਹੜਾ ਬੀਬੀਆਂ ਨਾਲ ਵਾਅਦਾ ਕੀਤਾ ਸੀ, ਉਹਦਾ ਕਿਤੇ ਜ਼ਿਕਰ ਵੀ ਨਹੀਂ ਆ ਰਿਹਾ। ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦੀ ਜਿਹੜੀ ਹਾਲਤ ਹੈ, ਉਹ ਅੱਜ ਐਡੀ ਮਾੜੀ ਹੈ ਕਿ ਗੈਂਗਸਟਰ ਜਿਹੜੇ ਹੈ ਉਹ ਦੰਦਨਾਂਦੇ ਫਿਰਦੇ ਹੈ। ਉਹ ਦਿਨੇ ਜਿਹਨੂੰ ਮਰਜ਼ੀ ਚਾਹਣ, ਜਿੱਥੇ ਮਰਜ਼ੀ ਚਾਹਣ, ਉਹ ਆਪਣਾ ਕੰਮ ਕਰ ਸਕਦੇ ਹੈ। ਕਿਸੇ ਵੀ ਬੰਦੇ ਦੀ, ਵੱਡੇ ਤੇ ਵੱਡੇ ਦੀ ਸੁਪਾਰੀ ਲੈ ਕੇ ਹੱਤਿਆ ਕਰਨੀ, ਇਹ ਉਹਨਾਂ ਵਾਸਤੇ ਇੱਕ ਛੋਟਾ ਜਿਹਾ ਕੰਮ ਹੈ। ਸੁਪਾਰੀ ਦੀ ਹੱਤਿਆ ਜਿਹੜੀ ਹੈ, ਇਹ ਬਿਹਾਰ 'ਚ ਹੁੰਦੀ ਸੀ, ਯੂਪੀ 'ਚ ਹੁੰਦੀ ਸੀ, ਇਹ ਕਦੇ ਪੰਜਾਬ 'ਚ ਨਹੀਂ ਸੀ। ਸਾਰੇ ਹੀ ਇੱਥੇ ਆਏ, ਸਾਰਿਆਂ ਨੇ ਹਕੂਮਤ ਕੀਤੀ, ਲੇਕਿਨ ਐਸਾ ਲਾਅ ਐਂਡ ਆਰਡਰ ਪਹਿਲਾਂ ਕਦੇ ਨਹੀਂ ਵਿਗੜਿਆ। ਇਸ ਦੇ ਨਾਲ ਆਰਥਿਕਤਾ, ਇਹਨਾਂ ਨੇ ਵਚਨ ਕੀਤਾ ਸੀ ਕਿ ਅਸੀਂ ਕਰਜ਼ਾ ਨਹੀਂ ਲਵਾਂਗੇ, ਅਸੀਂ ਬਿਨਾਂ ਕਰਜ਼ਾ ਲਿਆ ਬਲਕਿ ਸੂਬੇ ਦਾ ਜਿਹੜਾ ਕਰਜ਼ਾ ਹੈ ਉਹਨੂੰ ਲਾਹਣ ਦਾ ਕੋਈ ਪਲਾਨ ਬਣਾਵਾਂਗੇ। ਲੇਕਿਨ ਪਿਛਲੇ ਸਮੇਂ 'ਚ ਤੁਸੀਂ ਇਹਨਾਂ ਦੀ ਸਪੀਡ ਦੇਖੀ ਹੈ ਕਰਜ਼ਾ ਲੈਣ ਦੀ ਕਿ ਜਿੰਨਾ ਕਰਜ਼ਾ ਅਸੀਂ ਪੰਜ ਸਾਲ 'ਚ ਲਿਆ ਤਾਂ ਓਨਾ ਕਰਜ਼ਾ ਇਹਨਾਂ ਨੇ ਦੋ ਸਾਲ ਦੇ ਵਿੱਚ ਲੈ ਕੇ ਸੂਬੇ ਦੇ ਅਰਥਚਾਰੇ ਦੀ ਅੱਜ ਇਹ ਹਾਲਤ ਹੋ ਗਈ ਕਿ ਪਿਛਲੇ ਦਿਨੀਂ ਤਨਖਾਹਾਂ ਨਹੀਂ ਦੇ ਹੋਈਆਂ ਇਹਨਾਂ ਦੀਆਂ, ਪੁਲਿਸ ਮਹਿਕਮੇ ਦੀ ਵੀ ਤਨਖਾਹ ਲੇਟ ਹੋਈ, ਪੈਨਸ਼ਨਾਂ ਵੀ ਲੇਟ ਹੋਈਆਂ। ਹਕੀਕਤ ਇਹ ਹੈ ਕਿ ਵਿਕਾਸ ਨਾਂ ਦੀ ਤਾਂ ਗੱਲ ਕੀ ਹੋਣੀ ਹੈ, ਜਿਹੜੀਆਂ ਰੈਗੂਲਰ ਤਨਖਾਹਾਂ ਹੈ ਇਹਨਾਂ ਨੂੰ ਟਾਈਡ ਜਿਹੜੇ ਖਰਚੇ ਹੈ, ਜਿਹੜੇ ਹੋਣੇ ਹੀ ਹੋਣੇ ਹੈ, ਉਹ ਜਿਹੜੇ ਖਰਚੇ ਹੈ ਸਰਕਾਰ ਨੂੰ ਉਹ ਕਰਨੇ ਵੀ ਅੱਜ ਬੜਾ ਮੁਸ਼ਕਲ ਹੋਏ ਹੋਏ ਹੈ। ਸੋ ਸਾਡੀ ਤੁਹਾਨੂੰ ਪ੍ਰਾਰਥਨਾ ਹੈ, ਇਹ ਜਿਹੜੀ ਹੈ ਬਿਲਕੁਲ ਫੇਲ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਾਬਤ ਹੋਈ ਹੈ, ਇਹ ਸਰਕਾਰ ਜਿਹੜੀ ਹੈਗੀ ਆ ਇਹਦਾ ਚੰਗੀ ਤਰ੍ਹਾਂ ਜਲੂਸ ਹੁਣ ਤੱਕ ਨਿਕਲ ਚੁੱਕਿਆ। ਜਿਹੜਾ ਇਤਬਾਰ ਲੋਕਾਂ ਨੇ ਕੀਤਾ ਸੀ, ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਹੈ ਕਿ ਸਾਡੇ ਤੋਂ ਗਲਤੀ ਹੋਈ ਹੈ ਔਰ ਉਸ ਗਲਤੀ ਨੂੰ ਠੀਕ ਕਰਨ ਦਾ ਅੱਜ ਮੌਕਾ ਆ ਗਿਆ। ਇੱਕ ਗੱਲ ਇਹ ਹੈ। ਦੂਜੀ ਗੱਲ ਮੈਂ ਇਹ ਵੀ ਜਿਹੜਾ ਸਵਾਲ ਤੁਸੀਂ ਪੁੱਛਣਾ, ਮੈਂ ਉਹਦਾ ਤੁਹਾਨੂੰ ਜਵਾਬ ਦਿੰਦਾ ਕਿ ਇਹਨਾਂ ਨਾਲ ਸਾਡਾ ਗੱਠਜੋੜ ਵੀ ਹੈ ਨੈਸ਼ਨਲ ਲੈਵਲ ਤੇ। ਉਹ ਇਸ ਕਰਕੇ ਹੈ ਕਿ ਨੈਸ਼ਨਲ ਲੈਵਲ ਦੇ ਜਿਹੜੇ ਇਸ਼ੂਜ਼ ਨੇ, ਸਾਡੇ ਲਈ ਇਸ ਵੇਲੇ ਬੀਜੇਪੀ ਬਹੁਤ ਬੜਾ ਚੈਲੰਜ ਹੈ।
ਅਸੀਂ ਜਿੱਥੇ ਉਹ ਚੈਲੰਜ ਦੇਖਣਾ ਹੈ, ਅਸੀਂ ਨੇਸ਼ਨ ਨੂੰ ਦੇਖਣਾ ਹੈ, ਅਸੀਂ ਸਾਰੇ ਕੰਟਰੀ ਨੂੰ ਦੇਖਣਾ, ਉੱਥੇ ਪੰਜਾਬ ਦੇ ਲੋਕਾਂ ਨੇ ਸਾਨੂੰ ਅਸੈਂਬਲੀ ਇਲੈਕਸ਼ਨ ਦੇ ਵਿੱਚ ਵਿਰੋਧੀ ਧਿਰ ਦੀ ਜ਼ਿੰਮੇਵਾਰੀ ਦਿੱਤੀ ਹੈ। ਤੇ ਵਿਰੋਧੀ ਧਿਰ ਦੀ ਜ਼ਿੰਮੇਵਾਰੀ ਹੁੰਦੀ ਹੈ ਸਵਾਲ ਪੁੱਛਣਾ, ਵਿਰੋਧੀ ਧਿਰ ਦੀ ਜ਼ਿੰਮੇਵਾਰੀ ਹੈ ਨੁਕਤਾਚੀਨੀ ਕਰਨੀ। ਵਿਰੋਧੀ ਧਿਰ ਦਾ ਹੀ ਕੰਮ ਹੈ ਕਿ ਜੇ ਕਿਧਰੇ ਕੋਈ ਕਮੀ ਲੱਗਦੀ ਹੈ, ਜੇ ਕਿਧਰੇ ਲੱਗਦਾ ਹੈ ਕਿ ਸਰਕਾਰ ਕਿਸੇ ਗੱਲ ਤੋਂ ਭਟਕਦੀ ਹੈ, ਤਾਂ ਉਹਦੇ ਤੇ ਕਿੰਤੂ ਪਰੰਤੂ ਕਰਕੇ, ਉਹਦੇ ਤੇ ਸਵਾਲ ਉਠਾ ਕੇ ਸਰਕਾਰ ਨੂੰ ਰਾਹੇ ਸਿਰ ਪਾਣਾ, ਸਹੀ ਰਾਹ ਤੇ ਲਿਆਉਣਾ, ਇਹ ਵੀ ਸਾਡਾ ਕੰਮ ਹੈ। ਸੋ ਸਾਡੀ ਤੁਹਾਡੇ ਰਾਹੀਂ ਪ੍ਰਾਰਥਨਾ ਪੰਜਾਬ ਦੇ ਲੋਕਾਂ ਨੂੰ ਕਿ ਇਸ ਵਾਰ ਐਡਾ ਜ਼ਬਰਦਸਤ ਮੈਂਡੇਟ ਕਾਂਗਰਸ ਨੂੰ ਦਿਓ ਤਾਂ ਕਿ ਇੰਡੀਆ ਦਾ ਜਿਹੜਾ ਗੱਠਜੋੜ ਹੈ ਉਹ ਹਿੰਦੁਸਤਾਨ ਦੇ ਵਿੱਚ ਸਰਕਾਰ ਬਣਾਉਣ 'ਚ ਕਾਮਯਾਬ ਹੋਵੇ। ਦੋ ਲੀਡਰ ਨੇ, ਦੋ ਲੀਡਰਾਂ ਦੇ ਵਿੱਚ ਚੁਣਨਾ ਹੈ। ਇੱਕ ਪਾਸੇ ਰਾਹੁਲ ਗਾਂਧੀ ਹੈ ਜਿਹੜਾ ਮੁਹੱਬਤ ਦੀ ਦੁਕਾਨ ਖੋਲ੍ਹੀ ਬੈਠਾ, ਇੱਕ ਪਾਸੇ ਤੁਹਾਡੇ ਮੋਦੀ ਸਾਹਿਬ ਹੈ ਜਿਹੜੇ ਨਫ਼ਰਤ ਦੀ ਦੁਕਾਨ ਖੋਲ੍ਹੀ ਬੈਠੇ ਹੈ। ਦੋਨਾਂ ਦੇ ਵਿੱਚ ਲੋਕਾਂ ਨੇ ਚੁਣਨਾ ਹੈ। ਅਸੀਂ ਅਪੀਲ ਕਰਦੇ ਹਾਂ ਕਿ ਦੇਸ਼ ਦੇ ਹਿੱਤ ਵਿੱਚ ਇਹ ਹੈ ਕਿ ਇੰਡੀਆ ਨੂੰ ਵੋਟ ਪਾਈ ਜਾਏ, ਕਾਂਗਰਸ ਨੂੰ ਵੋਟ ਪਾਈ ਜਾਏ ਔਰ ਰਾਹੁਲ ਗਾਂਧੀ ਜੀ ਨੂੰ ਵੋਟ ਪਾਈ ਜਾਏ। ਇਸ ਦੇਸ਼ ਦਾ ਜਿਹੜਾ ਅਗਵਾਈ ਹੈ ਉਹ ਰਾਹੁਲ ਗਾਂਧੀ ਜੀ ਕਰ ਸਕਣ, ਇਸ ਗੱਲ ਖਾਤਰ ਤੁਹਾਡੇ ਕੋਲ ਹਾਜ਼ਰ ਹੋਏ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਤੁਹਾਡੇ ਰਾਹੀਂ ਸਾਡਾ ਸੁਨੇਹਾ ਲੋਕਾਂ ਤੱਕ ਜਾਏਗਾ ਔਰ ਅਸੀਂ ਜਿਹੜੀ ਇਹ ਬਾਰ-ਬਾਰ ਪ੍ਰਾਰਥਨਾ ਕਰਦੇ ਹਾਂ ਕਿ ਬੀਜੇਪੀ ਦਾ ਧਿਆਨ ਰੱਖਣ ਦੀ, ਖਿਆਲ ਰੱਖਣ ਦੀ ਲੋੜ ਹੈ, ਕਿਧਰੇ ਬੀਜੇਪੀ ਆਪਣੇ ਜਿਹੜੇ ਉਹਨਾਂ ਦੇ ਡਿਜ਼ਾਈਨ ਹੈ ਉਹਨਾਂ 'ਚ ਕਾਮਯਾਬੀ ਹਾਸਲ ਨਾ ਕਰ ਲਵੇ। ਅਗਰ ਐਸਾ ਕਿਤੇ ਹੁੰਦਾ ਹੈ, ਉਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਭੁਗਤਣਾ ਹੈ। ਪਰ ਪੰਜਾਬ ਦਾ ਪਿਛੋਕੜ ਹੈ, ਪੰਜਾਬ ਹਮੇਸ਼ਾ ਮੁਲਕ ਨਾਲੋਂ ਵੱਖਰਾ ਚੱਲਿਆ। ਪੰਜਾਬ ਦੀ ਆਪਣੀ ਇੱਕ ਹਸਤੀ ਹੈ, ਪੰਜਾਬ ਦਾ ਆਪਣਾ ਇੱਕ ਇਤਿਹਾਸ ਹੈ, ਪੰਜਾਬ ਦਾ ਗੌਰਵਮਈ ਇਤਿਹਾਸ ਰਿਹਾ। ਪੰਜਾਬ ਨੇ ਅੱਖਾਂ ਮੀਚ ਕੇ ਕਦੇ ਕਿਸੇ ਦਾ ਸਮਰਥਨ ਨਹੀਂ ਕੀਤਾ। ਸਾਨੂੰ ਪੂਰਨ ਆਸ ਹੈ ਕਿ ਪੰਜਾਬੀ ਉੱਠਣਗੇ, ਪੰਜਾਬੀ ਸਮੇਂ ਨੂੰ ਪਛਾਣਨਗੇ, ਸਮੇਂ ਦੀ ਲੋੜ ਤੇ ਨਾਲ ਖੜਨਗੇ ਔਰ ਢੁਕਵਾਂ ਜਵਾਬ ਬੀਜੇਪੀ ਨੂੰ ਦੇ ਕੇ ਰਾਹੁਲ ਗਾਂਧੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਮਦਦ ਕਰਕੇ ਉਹਨਾਂ ਨੂੰ ਸੱਤਾ ਬਣਾਉਣ 'ਚ ਉਹਨਾਂ ਦੀ ਮਦਦ ਕਰਨਗੇ।
ਅੱਜ ਸਾਡੇ ਨਿਵਾਸ ਸਥਾਨ ਤੇ ਜੀ ਰਾਣਾ ਕੇਪੀ ਜੀ ਆਏ ਆ ਤੇ ਉਹ ਇਲੈਕਸ਼ਨ ਕਮੇਟੀ ਇੰਚਾਰਜ ਦੇ ਚੇਅਰਮੈਨ ਹੈ ਤੇ ਮੇਰਾ ਇਹੀ ਕਹਿਣਾ ਹੈ ਕਿ ਆਉਣ ਆ- ਅਸੀਂ ਸਾਰੇ ਰਲ ਮਿਲ ਕੇ ਇੰਡੀਆ ਅਲਾਇੰਸ ਨੂੰ ਜਿਤਾਈਏ ਤੇ ਦੋ ਹਜ਼ਾਰ ਬਾਈ 'ਚ ਇੰਨਾ ਵੱਡਾ ਮੈਂਡੇਟ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਡੇ ਲੋਕਾਂ ਨੇ ਦਿੱਤਾ ਤੇ ਉਹਨਾਂ ਨੇ ਸਾਨੂੰ ਬਰਗਲਾਉਣ ਦਾ ਕੰਮ ਕੀਤਾ। ਅੱਜ ਪੰਜਾਬ ਦੇ ਸਾਰੇ ਬੰਦੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ ਤੇ ਅੱਜ ਉਹਨਾਂ ਨੇ ਅ, ਮੈਂ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਨਹੀਂ ਕਰ ਰਿਹਾ, ਅੱਜ ਮੈਂ ਅ, ਨਸ਼ੇ ਨੂੰ ਖ- ਖ- ਜੜ੍ਹ ਤੋਂ ਮੁਕਾਉਣ ਦੀ ਗੱਲ ਨਹੀਂ ਕਰ ਰਿਹਾ। ਜਿਹੜਾ ਪੰਜਾਬ ਦਾ ਬੇਸਿਕ ਲਾਅ ਐਂਡ ਆਰਡਰ ਹੈ, ਉਹ ਵੀ ਆਮ ਆਦਮੀ ਪਾਰਟੀ ਨੇ ਖਰਾਬ ਕਰ ਖਰਾਬ ਕਰਕੇ ਰੱਖਤਾ। ਅੱਜ ਕੋਈ ਵੀ ਕਿਸੇ ਦੀ ਵੀ ਜਾਨ ਮਾਲ ਮਹਿਫੂਜ਼ ਨਹੀਂ ਹੈ। ਇਹ ਜਿਹੜਾ ਸੁਪਾਰੀ ਕਿਲਿੰਗ ਦਾ ਕਲਚਰ ਹੈ, ਇਹ ਆਮ ਆਦਮੀ ਪਾਰਟੀ ਨੇ ਪ੍ਰਮੋਟ ਕੀਤਾ ਸਾਡੇ ਪੰਜਾਬ 'ਚ। ਅਸੀਂ ਚਾਹੇ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ, ਉਹਨਾਂ ਦੀ ਪਾਰਟ ਉਹਨਾਂ ਦੀ ਸਿਕਿਉਰਿਟੀ ਲੈਪਸ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ। ਪੰਜਾਬ ਦੇ ਡੀਜੀਪੀ ਦਾ ਬਿਆਨ ਆਇਆ।
ਤੇ ਇਹ ਇੱਕ ਇਮੈਚੁਰ ਸਰਕਾਰ ਹੈ ਜਿਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ, ਤੇ ਸਾਡੇ ਕੋਲ ਟਾਈਮ ਹੈ। ਅਸੀਂ ਇਸ ਇਲੈਕ ਇਸ ਇਲੈਕਸ਼ਨ ਦੌਰਾਨ ਇਹਨਾਂ ਦੇ ਕੰਨ ਖਿੱਚ ਕੇ, ਇਹਨਾਂ ਦੇ ਖਿਲਾਫ ਵੋਟ ਪਾ ਕੇ ਇਹਨਾਂ ਨੂੰ ਇੱਕ ਮੈਸੇਜ ਦਈਏ ਕਿ ਜਿਹੜੇ ਰਹਿੰਦੇ ਤਿੰਨ ਸਾਲ ਆ, ਉਹਦੇ ਉਹਦੇ ਵਿੱਚ ਕੰਮ ਚੱਜ ਨਾਲ ਕਰ ਲਓ, ਅਗਰ ਨਹੀਂ ਤੇ ਪੰਜਾਬ ਦੇ ਲੋਕ ਤੁਹਾਨੂੰ ਦੋ ਹਜ਼ਾਰ ਸਤਾਈ 'ਚ ਜੜ੍ਹ ਤੋਂ ਖਤਮ ਕਰਨ ਦਾ ਕੰਮ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।